ਤੁਸੀਂ ਵੇਖ ਰਹੇ ਹੋ Liberal TV ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਭਾਜਪਾ ਦੀਆਂ ਵੀਹ ਸੌ ਚੌਵੀ ਦੀਆਂ ਚੁਣੌਤੀਆਂ ਨੂੰ ਖਤਮ ਕਰਨ ਲਈ ਈਡੀ ਨੇ ਤੇਜ਼ੀ ਫੜ ਲਈ ਹੈ। ਕੀ ਈਡੀ ਇਸ ਸਮੇਂ ਪੂਰੀ ਰਫ਼ਤਾਰ ਵਿੱਚ ਹੈ ਕਿ ਵੀਹ ਸੌ ਚੌਵੀ ਦੇ ਵਿੱਚ ਭਾਜਪਾ ਦੇ ਲਈ, ਭਾਰਤੀ ਜਨਤਾ ਪਾਰਟੀ ਦੇ ਲਈ ਜਿਹੜੀਆਂ ਧਿਰਾਂ ਚੁਣੌਤੀ ਬਣ ਸਕਣ, ਉਹਨਾਂ ਦਾ ਅਸੀਂ ਰਾਹ ਰੋਕ ਸਕੀਏ? ਕੀ ਇਹ ਈਡੀ ਆਪਣੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਕਾਰਵਾਈ ਕਰ ਰਹੀ ਹੈ, ਜਾਂ ਵਿਰੋਧੀ ਪਾਰਟੀਆਂ ਦੇ ਲੀਡਰਾਂ ਦਾ ਜਿਹੜਾ ਇਹ ਕਹਿਣਾ ਕਿ ਨਹੀਂ ਜੀ, ਸਾਨੂੰ ਨਿਸ਼ਾਨਾ ਇਸ ਲਈ ਬਣਾਇਆ ਜਾ ਰਿਹਾ ਕਿਉਂਕਿ ਅਸੀਂ ਵਿਰੋਧੀ ਧਿਰ ਦੇ ਲੀਡਰ ਹਾਂ? ਲਾਲੂ ਪ੍ਰਸਾਦ ਯਾਦਵ ਤੋਂ ਲੈ ਕੇ ਅਰਵਿੰਦ ਕੇਜਰੀਵਾਲ ਤੱਕ, ਹੇਮੰਤ ਸੋਰੇਨ ਤੋਂ ਲੈ ਕੇ ਭੁਪਿੰਦਰ ਸਿੰਘ ਹੁੱਡਾ ਤੱਕ, ਹੁਣ ਤਾਂ ਵੈਸੇ ਅਰਵਿੰਦ ਖੰਨਾ ਵੀ ਇਸ ਲਾਈਨ 'ਚ ਮੰਨੇ ਜਾ ਰਹੇ ਨੇ, ਵੈਸੇ ਸਾਧੂ ਸਿੰਘ ਧਰਮਸੋਤ ਦਾ ਮਾਮਲਾ ਵੀ ਹੈ। ਜੇਕਰ ਇਹ ਸਾਰਾ ਵਰਤਾਰਾ ਸਿਰਫ ਇਸ ਲਈ ਹੋ ਰਿਹਾ ਕਿ ਹਾਂ, ਇਹਨਾਂ ਨੇ ਘਪਲੇ ਕੀਤੇ ਨੇ, ਇਹਨਾਂ ਨੇ ਆਮਦਨ ਤੋਂ ਵੱਧ ਜਾਇਦਾਦਾਂ ਬਣਾਈਆਂ ਨੇ, ਤੇ ਹੁਣ ਤੱਕ ਇਹ ਅੰਦਰ ਕਿਉਂ ਨਹੀਂ? ਤੇ ਜੇਕਰ ਇਹਨਾਂ ਨੇ ਕੁਝ ਨਹੀਂ ਕੀਤਾ, ਫਿਰ ਹੁਣ ਤੱਕ ਮਾਮਲੇ ਖਤਮ ਕਿਉਂ ਨਹੀਂ? ਅਸਲ 'ਚ ਕਹਿੰਦੇ ਜੀ ਇਹ ਉਸੇ ਤਰ੍ਹਾਂ ਦਾ ਮਾਮਲਾ ਜਿਵੇਂ ਐਸ ਵਾਈ ਐਲ ਵਾਲਾ ਮਾਮਲਾ, ਜਿਵੇਂ ਚੰਡੀਗੜ੍ਹ ਦਾ ਮਾਮਲਾ, ਕਿ ਪੰਜਾਬ ਦੀ ਲੀਡਰਸ਼ਿਪ ਨੂੰ ਵੀ ਰਾਸ, ਹਰਿਆਣਾ ਦੀ ਲੀਡਰਸ਼ਿਪ ਨੂੰ ਵੀ ਰਾਸ। ਜਦੋਂ ਉਹਨਾਂ ਦੇ ਚੋਣਾਂ ਤਾਂ ਉਹ ਚੱਕ ਲੈਂਦੇ, ਜਦੋਂ ਸਾਡੇ ਚੋਣਾਂ ਸਾਡੇ ਵਾਲੇ ਚੱਕ ਲੈਂਦੇ ਆ, ਪਰ ਮਾਮਲਾ ਤਾਂ ਅਣਪੱਤਣ ਲੱਗਦਾ ਹੀ ਨਹੀਂ ਹੈ। ਲੋਕਾਂ ਨੂੰ ਮੂਰਖ ਬਣਾਓ, ਵੋਟਾਂ ਹਾਸਲ ਕਰੋ। ਉਸੇ ਤਰ੍ਹਾਂ ਕੀ ਇਹ ਮਾਮਲੇ ਸੱਤਾਧਾਰੀ ਧਿਰ ਇਸ ਲਈ ਲਟਕਾ ਕੇ ਰੱਖਣਾ ਚਾਹੁੰਦੀ ਹੈ ਕਿ ਚੋਣਾਂ ਨੇੜੇ ਜਿਹੜਾ ਸਰਗਰਮ ਹੋਵੇ ਉਹਦੇ ਉੱਪਰ ਕਾਰਵਾਈ ਪਾ ਲਓ, ਜਿਹਨੂੰ ਸੈੱਟ ਕਰਨਾ ਸੈੱਟ ਕਰ ਲਓ। ਨਤੀਸ਼ ਐਂਡ ਲਾਲੂ ਮਾਮਲਾ, ਨਤੀਸ਼ ਭਾਜਪਾ ਕੰਨੀ ਗਏ ਤੇ ਲਾਲੂ ਤੇ ਕਾਰਵਾਈ। ਕੀ ਨਤੀਸ਼ ਇਸ ਲਈ ਗਏ ਕਿ ਜੇਕਰ ਨਾ ਜਾਂਦੇ ਤਾਂ ਲਾਲੂ ਵਾਂਗ ਅੱਜ ਉਹਨਾਂ ਨੂੰ ਵੀ ਲਾਈਨ 'ਚ ਖੜਾ ਹੋਣਾ ਪੈਣਾ ਸੀ, ਉਹਨਾਂ ਤੋਂ ਵੀ ਪੁੱਛਗਿੱਛ ਹੋਣੀ ਸੀ? ਜਾਂ ਨਤੀਸ਼ ਆਏ ਉਹ ਇਹ ਕੰਮ ਕਰਨ ਸੀ ਕਿ ਐਨਡੀਏ 'ਚੋਂ ਆਓ, ਇੰਡੀਆ ਗੱਠਜੋੜ ਬਣਾਓ, ਉਸ ਦੇ ਸੂਤਰਧਾਰ ਬਣ ਕੇ ਆਲੇ ਦੁਆਲੇ ਖੜਾ ਕਰੋ ਤੇ ਬਾਅਦ ਚੋਂ ਖਿਲਾਰ ਕੇ ਚਲੇ ਜਾਓ? ਜਾਂ ਨਤੀਸ਼ ਨੂੰ ਇਹ ਡਰ ਸੀ, ਕਹਿੰਦੇ ਮੌਸਮ ਵਿਗਿਆਨੀ ਨੇ ਨਤੀਸ਼, ਤੇ ਉਹਨਾਂ ਨੇ ਪਛਾਣ ਲਿਆ ਕਿ ਭਾਈ ਮੁੜ ਕੇ ਜੇ ਭਾਜਪਾ ਆ ਗਈ ਤਾਂ ਮੇਰਾ ਖੈਰ ਨਹੀਂ, ਇਸ ਲਈ ਜਾਣਾ ਮਜਬੂਰੀ ਸੀ। ਮੌਜੂਦਾ ਈਡੀ ਦੇ ਡਰ ਤੋਂ ਗਏ। ਪਰ ਕਹਿੰਦੇ ਜੀ ਲਾਲੂ ਤੋਂ ਅੱਠ ਘੰਟੇ ਪੁੱਛਗਿੱਛ, ਗ੍ਰਿਫਤਾਰੀ ਸੰਭਵ, ਬੇਟੀ ਤੇ ਬੇਟਾ ਵੀ ਤਲਬ, ਘਰ ਵਾਲੀ ਤੋਂ ਵੀ ਪੁੱਛਗਿੱਛ। ਉਧਰ ਹਿੰਮਤ ਸੋਰੇਨ ਕਹਿੰਦੇ ਜੀ ਲਾਪਤਾ ਲੱਭ ਨਹੀਂ ਰਹੇ ਜੀ, ਅੱਜ ਮਿਲ ਸਕਦੇ ਨੇ ਜੀ। ਇੱਧਰ ਭੁਪਿੰਦਰ ਹੁੱਡਾ ਸੱਤ ਸੱਤ ਘੰਟੇ ਪੁੱਛਗਿੱਛ, ਉਧਰ ਅਰਵਿੰਦ ਕੇਜਰੀਵਾਲ ਨੂੰ ਚਾਰ ਚਾਰ ਸੰਮਣ, ਅਰਵਿੰਦ ਖੰਨਾ ਤਲਬ। ਵੈਸੇ ਭਾਜਪਾ 'ਚ ਨੇ ਅਰਵਿੰਦ ਖੰਨਾ, ਪਤਾ ਨਹੀਂ ਈਡੀ ਭੁੱਲ ਗਈ ਜਾਂ ਫਿਰ ਲੱਗ ਰਿਹਾ ਕਿ ਅਰਵਿੰਦ ਖੰਨਾ ਇੱਕ ਹੋਰ ਦਲ ਦੇ ਨੇੜੇ ਲੱਗ ਰਹੇ ਨੇ, ਕਿਉਂਕਿ ਵੱਡਾ ਬਿਜ਼ਨਸਮੈਨ ਵਿਅਕਤੀ। ਸੋ ਜੇਕਰ ਇਹ ਪੁਰਾਣੇ ਮਾਮਲੇ ਨੇ ਇਹਨਾਂ ਦੇ ਘਪਲਿਆਂ ਦੇ, ਆਮਦਨ ਤੋਂ ਵੱਧ ਜਾਇਦਾਦਾਂ ਦੇ, ਤਾਂ ਹੁਣ ਤੱਕ ਸਬੂਤ ਤੱਥਾਂ ਦਾ ਹਵਾਲਾ ਦੇਣ ਵਾਲੀ ਈਡੀ ਨੇ ਹੁਣ ਤੱਕ ਕਾਰਵਾਈ ਕਰਕੇ ਅੰਦਰ ਕਿਉਂ ਨਹੀਂ ਕੀਤੇ?
ਸੋ ਇਸ ਲਈ ਕੀ ਈਡੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਪੜਾਅ ਦਰ ਪੜਾਅ ਅੱਗੇ ਵੱਧ ਕੇ ਆਪਣੀ ਕਾਰਵਾਈ ਉਹ ਕਰ ਰਹੀ ਹੈ, ਜਾਂ ਇਹ ਈਡੀ ਉਹਨਾਂ ਚੁਣੌਤੀਆਂ ਨੂੰ ਖਤਮ ਕਰਨ ਦਾ ਕੰਮ ਕਰ ਰਹੀ ਆ ਜਿਹੜੀਆਂ ਭਾਜਪਾ ਦੇ ਰਾਹ ਦੇ ਵਿੱਚ ਵੀਹ ਸੌ ਚੌਵੀ ਦੀਆਂ ਚੋਣਾਂ 'ਚ ਅੜਿੱਕਾ ਬਣ ਸਕਦੀਆਂ ਨੇ? ਮਤਲਬ ਪੰਜਾਬ 'ਚ ਵਿਜੀਲੈਂਸ ਸਰਗਰਮ ਆ, ਵਿਜੀਲੈਂਸ ਲਗਾਤਾਰ ਕਾਰਵਾਈ ਕਰ ਰਹੀ ਆ, ਕਿੰਨੇ ਕਾਂਗਰਸੀ ਕਿੰਨੇ ਅਕਾਲੀ ਨਿਸ਼ਾਨੇ ਤੇ ਨੇ, ਤੇ ਪਰ ਵਿਜੇ ਸਿੰਗਲਾ ਦਾ ਮਾਮਲਾ ਭੁੱਲ ਗਈ ਵਿਜੀਲੈਂਸ। ਹੈਂ, ਅਮਿਤ ਰਤਨ ਵਾਲਾ ਮਾਮਲਾ ਕਿੱਥੇ ਗਿਆ ਭਾਈ? ਸ਼ਾਇਦ ਚੇਤੇ ਨਹੀਂ ਸਰਕਾਰਾਂ ਨੂੰ ਹੁਣ। ਹੈਂ, ਸਰਾਰੀ ਵਾਲਾ ਮਾਮਲੇ ਦਾ ਕੀ ਬਣਿਆ? ਹੈਂ, ਇੱਕ ਦੀ ਵੀਡੀਓ ਪਹੁੰਚੀ ਸੀ, ਦੂਏ ਦੀ ਵੀ ਪਹੁੰਚ ਗਈ, ਕੀ ਕਾਰਵਾਈ ਕੀਤੀ ਆਪਣੀ ਵਾਰੀ? ਮਾਮਲਾ ਠੰਡਾ। ਸੋ ਇਸ ਪਹਿਲੂ ਤੇ ਖੂਬ ਚਰਚਾ ਹੋ ਰਹੀ ਹੈ। ਚਰਚਾ ਤਾਂ ਹੁਣ ਭਾਨਾ ਸਿੱਧੂ ਵਾਲੇ ਮਾਮਲੇ ਨੇ ਵੀ ਸਵਾਲ ਖੜੇ ਕਰਤੇ ਸਰਕਾਰ ਤੇ। ਭਾਨਾ ਸਿੱਧੂ ਦੇ ਹਵਾਲੇ ਨਾਲ ਪੰਜਾਬ ਦੀਆਂ ਸੁਹਿਰਦ ਧਿਰਾਂ, ਜਿਨ੍ਹਾਂ ਨੂੰ ਲੱਗਦਾ ਕਿ ਸਰਕਾਰ ਨੂੰ ਸਵਾਲ ਪੁੱਛਣ ਦਾ ਸਾਨੂੰ ਬੁਨਿਆਦੀ ਹੱਕ ਹੈ, ਉਹ ਇੱਕ ਮੰਚ ਤੇ ਇੱਕ ਝੰਡੇ ਥੱਲੇ ਇਕੱਠੀਆਂ ਹੋਣ ਹੋ ਗਈਆਂ। ਬਰਨਾਲੇ ਦੇ ਖੇਤਰ ਦੇ ਭਾਨਾ ਸਿੱਧੂ ਦੇ ਇਲਾਕੇ ਦੀ ਮੰਡੀ ਦੇ ਵਿੱਚ ਜਿਹੋ ਜਿਹਾ ਇਕੱਠ ਹੋਇਆ, ਬਿਲਕੁਲ ਜੀ, ਅਨਾਜ ਮੰਡੀ ਕੋਟਦੂਨਾ, ਉਹ ਇਕੱਠ ਆਪ ਮੁਹਾਰੇ ਸੀ। ਨਾ ਤਾਂ ਉਹ ਇਕੱਠ ਬੱਸਾਂ ਢੋ ਕੇ ਲੈ ਕੇ ਗਈਆਂ, ਨਾ ਉਹ ਇਕੱਠ ਕੋਈ ਖਾਣ ਪੀਣ ਦੇ ਹਵਾਲੇ ਨਾਲ ਹੋਇਆ, ਨਾ ਉੱਥੇ ਨਰੇਗਾ ਦੀ ਦਿਹਾੜੀ ਮਿਲਣੀ ਸੀ ਕਿਸੇ ਨੂੰ, ਨਾ ਉੱਥੇ ਕਿਸੇ ਨੂੰ ਕਿਰਾਏ ਤੇ ਭਾੜੇ ਤੇ ਲਿਆਂਦਾ ਗਿਆ ਸੀ। ਲੋਕ ਆਪ ਮੁਹਾਰੇ ਆਏ। ਇਹ ਉਹ ਲੋਕ ਸੀ ਜਿਨ੍ਹਾਂ ਨੂੰ ਲੱਗਿਆ ਕਿ ਸਰਕਾਰ ਦਾ ਤਰੀਕਾ ਸਹੀ ਨਹੀਂ ਹੈ, ਸਰਕਾਰ ਦਾ ਰਵੱਈਆ ਸਹੀ ਨਹੀਂ ਹੈ, ਸਰਕਾਰ ਦਾ ਢੰਗ ਸਹੀ ਨਹੀਂ ਹੈ। ਭਾਨਾ ਸਿੱਧੂ ਤੇ ਇੱਕ ਤੋਂ ਬਾਅਦ ਇੱਕ ਚਾਰ ਮਾਮਲੇ, ਹੁਣ ਤਾਂ ਭਰਾ ਦੇ ਉੱਤੇ ਵੀ, ਕਦੇ ਚੈਨੀ ਦਾ, ਕਦੇ ਧਮਕਾਉਣ ਦਾ, ਕਦੇ ਦਸ ਹਜ਼ਾਰ ਦਾ। ਤੇ ਉੱਥੇ ਇਕੱਠ ਦੇ ਵਿੱਚੋਂ ਇਹ ਆਵਾਜ਼ ਉੱਠੀ ਕਿ ਭਾਈ ਜੇ ਸਵਾਲ ਕਰਨਾ ਗੁਨਾਹ ਏ ਤਾਂ ਅੱਜ ਸਾਰੇ ਸਵਾਲ ਕਰਨ ਵਾਲੇ ਇਕੱਠੇ ਹੋ ਗਏ, ਸਾਰਿਆਂ ਤੇ ਪਾ ਲਓ ਪਰਚੇ, ਸਾਰਿਆਂ ਨੂੰ ਕਰ ਲਓ ਗ੍ਰਿਫਤਾਰ। ਸਟੇਜ ਤੇ ਵੀ ਸੀ ਤੇ ਪੰਡਾਲ 'ਚ ਵੀ ਸੀ। ਉਸੇ ਸਟੇਜ ਤੋਂ ਤੁਸੀਂ ਅੰਦਾਜ਼ਾ ਲਾਓ ਕਿ ਸੁਖਪਾਲ ਖਹਿਰਾ ਵੀ ਸੰਬੋਧਨ ਕਰਦੇ ਨੇ, ਉਸੇ ਸਟੇਜ ਤੋਂ ਸਿਮਰਨਜੀਤ ਮਾਨ ਵੀ ਸੰਬੋਧਨ ਕਰਦੇ ਨੇ, ਉਸੇ ਸਟੇਜ ਤੋਂ ਇਕਬਾਲ ਸਿੰਘ ਝੁੰਦਾ ਵੀ ਸੰਬੋਧਨ ਕਰਦੇ ਨੇ, ਉਸੇ ਸਟੇਜ ਤੋਂ ਪਰਮਿੰਦਰ ਢੀਂਡਸਾ ਵੀ ਸੰਬੋਧਨ ਕਰਦੇ ਨੇ, ਉਸੇ ਸਟੇਜ ਤੇ ਲੱਖਾ ਸਿਧਾਣਾ ਵੀ ਬੋਲਦਾ, ਉਸੇ ਸਟੇਜ ਤੇ ਪਰਮਿੰਦਰ ਝੋਟਾ ਵੀ ਬੋਲਦਾ, ਉਸੇ ਸਟੇਜ ਤੇ ਗੁਰਚਰਨ ਸਿੰਘ ਵੀ ਬੋਲਦਾ, ਤੇ ਹੋਰ ਕਿਸਾਨ, ਮਜ਼ਦੂਰ ਤੇ ਨੌਜਵਾਨ ਵਰਗ ਦੇ ਕਿੰਨੇ ਨੁਮਾਇੰਦੇ ਬੋਲਦੇ ਨੇ। ਸੋ ਇਹ ਉਹ ਸਾਰੇ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਕਿ ਸਰਕਾਰ ਲੋਕਾਂ ਦੀ ਆਵਾਜ਼ ਦਬਾ ਰਹੀ ਹੈ, ਤੇ ਉਹ ਸਰਕਾਰ ਜਿਹੜੀ ਕਹਿੰਦੀ ਸੀ ਲੋਕਾਂ ਨੂੰ ਸਵਾਲ ਕਰਨਾ ਹੀ ਅਸੀਂ ਸਿਖਾਇਆ, ਲੋਕਾਂ ਨੂੰ ਮੋਬਾਈਲ ਦੀ ਵਰਤੋਂ ਕਰਨੀ ਅਸੀਂ ਸਿਖਾਈ, ਤੇ ਹੁਣ ਕੀ ਉਹ ਸਰਕਾਰ ਨੂੰ ਲੋਕਾਂ ਦੇ ਸਵਾਲਾਂ ਤੋਂ ਡਰ ਲੱਗਣ ਲੱਗਿਆ ਜਾਂ ਤਰੀਕੇ ਤੋਂ ਡਰ ਲੱਗਣ ਲੱਗਿਆ? ਜੇਕਰ ਭਾਨਾ ਸਿੱਧੂ ਦਾ ਕੋਈ ਗੁਨਾਹ ਸੀ, ਭਾਨਾ ਸਿੱਧੂ ਦਾ ਕੋਈ ਮਾਮਲਾ ਹੈਗਾ ਠੱਗੀ ਠੋਰੀ, ਲੁੱਟ ਖੋਹ, ਧਮਕਾਉਣ ਦਾ, ਤੇ ਫਿਰ ਅਚਾਨਕ ਕਿਵੇਂ ਇਕੱਠੇ ਦੇ ਇਕੱਠੇ ਪਰਚੇ ਹੋਣ ਲੱਗੇ ਭਾਈ? ਇੱਕ ਪਰਚਾ ਚੱਲ ਰਿਹਾ ਸੀ, ਕਾਰਵਾਈ ਪਾ ਲੈਂਦੇ।
ਸੋ ਇਹ ਤਰੀਕਾ ਕਹਿੰਦੇ ਜੀ ਇਹ ਸੱਤਾ ਦੇ ਨਸ਼ੇ ਦਾ ਤਰੀਕਾ ਹੈ। ਸੋ ਇਸ ਹਵਾਲੇ ਨਾਲ ਪੰਜਾਬ 'ਚ ਇੱਕ ਨਵੀਂ ਲਾਮਬੰਦੀ ਹੋਣ ਲੱਗੀ ਹੈ, ਇਕੱਤਰਤਾ ਹੋਣ ਲੱਗੀ ਹੈ, ਇਕੱਠ ਹੋਣ ਲੱਗਿਆ ਤੇ ਇਸ ਇਕੱਠ ਨੇ ਸਰਕਾਰ ਨੂੰ ਫਿਕਰ 'ਚ ਪਾਇਆ ਕਿ ਸਾਡੇ ਲਈ ਇਹ ਚੁਣੌਤੀ ਬਣ ਸਕਦਾ ਹੈ ਪਹਿਲੂ। ਚਲੋ, ਸੰਗਰੂਰ ਖੇਤਰ ਦੇ ਵਿੱਚ ਇੱਕ ਸਕੂਲ ਹੈ ਜੀ, ਮੈਰੀਟੋਰੀਅਸ ਸਕੂਲ, ਯਾਦ ਹੋਣਾ ਤੁਹਾਨੂੰ, ਘਾਬਦਾ ਖੇਤਰ ਦਾ ਮੈਰੀਟੋਰੀਅਸ ਸਕੂਲ ਅੱਜ ਤੋਂ ਦੋ ਕੁ ਮਹੀਨੇ ਪਹਿਲਾਂ ਚਰਚਾ 'ਚ ਆਇਆ ਸੀ, ਜਦੋਂ ਉੱਥੋਂ ਦੇ ਤਿਹੱਤਰ ਜਵਾਕ ਘਟੀਆ ਖਾਣਾ ਖਾਣ ਕਰਕੇ ਬਿਮਾਰ ਹੋ ਗਏ ਸੀ ਤੇ ਉਹ ਜਵਾਕਾਂ ਨੂੰ ਹਸਪਤਾਲ ਤੱਕ ਲਿਜਾਣਾ ਪਿਆ। ਮੰਤਰੀ ਸਾਹਿਬ ਪਹੁੰਚੇ, ਕਾਰਵਾਈ ਹੋ ਗਈ, ਮੈਸ ਮੈਨੇਜਰ ਦੇ ਉੱਤੇ ਜੀ, ਹੈਂ ਜੀ, ਠੇਕੇਦਾਰ ਦੇ ਉੱਤੇ ਜੀ, ਕੱਢ ਦਿਓ ਜੀ, ਗ੍ਰਿਫਤਾਰ ਕਰ ਦਿਓ ਜੀ, ਪ੍ਰਿੰਸੀਪਲ ਨੂੰ ਤਲਬ ਕਰ ਲਓ ਜੀ, ਅਧਿਆਪਕਾਂ ਤੇ ਜਵਾਕਾਂ ਦੀ ਕਮੇਟੀ ਬਣਾ ਲਓ ਜੀ, ਰੋਟੀ ਚੰਗੀ ਮਿਲੂ, ਡਾਈਟ ਦੇ ਪੈਸੇ ਵੀ ਵਧਾ ਦਿਓ ਜੀ। ਮੈਰੀਟੋਰੀਅਸ ਸਕੂਲ ਕਹਿੰਦੇ ਜੀ ਪੇਂਡੂ ਖੇਤਰ ਦੇ ਸਧਾਰਨ ਪਰਿਵਾਰਾਂ ਦੇ ਪੜ੍ਹਨ ਲਿਖਣ ਵਾਲੇ ਜਵਾਕਾਂ ਲਈ ਚੰਗਾ ਮੌਕਾ ਤੇ ਮਾਪੇ ਬਹੁਤ ਆਸਾਂ ਉਮੀਦਾਂ ਨਾਲ ਇੱਥੇ ਜਵਾਕ ਭੇਜਦੇ ਨੇ। ਉਹ ਮੈਰੀਟੋਰੀਅਸ ਘਾਬਦਾ ਸਕੂਲ ਜਿੱਥੇ ਤਿਹੱਤਰ ਜਵਾਕਾਂ ਦੇ ਬਿਮਾਰ ਹੋਣ ਦਾ ਮਾਮਲਾ ਸੀ, ਇੱਕ ਵਾਰ ਫਿਰ ਚਰਚਾ 'ਚ ਆਇਆ। ਬਾਰ੍ਹਵੀਂ ਜਵਾਕ ਜਮਾਤ ਦਾ ਇੱਕ ਜਵਾਕ ਖੁਦਕੁਸ਼ੀ ਕਰ ਗਿਆ। ਮਾਪਿਆਂ ਤੇ ਸੋਚੋ ਕੀ ਬੀਤੀ ਹੋਣੀ। ਸਕੂਲ ਦੇ ਹੋਸਟਲ ਦੇ ਵਿੱਚ ਸੋਲਾਂ ਸਾਲ ਦਾ ਕਰਨ ਸਿੰਘ ਮੂਣਕ ਖੇਤਰ ਦਾ ਬੱਚਾ ਖੁਦਕੁਸ਼ੀ ਕਰ ਗਿਆ। ਪਿਓ ਨੂੰ ਸਕੂਲ ਚੋਂ ਇੱਕ ਫੋਨ ਆਉਂਦਾ ਕਿ ਤੁਹਾਡੇ ਨਿਆਣੇ ਦੇ ਨੰਬਰ ਘੱਟ ਆਏ ਨੇ, ਇਹ ਪੜ੍ਹਨ ਵੱਲ ਧਿਆਨ ਨਹੀਂ ਦਿੰਦਾ, ਇਹਨੂੰ ਘਰੇ ਭੇਜ ਦਾਂਗੇ। ਤੇ ਬਾਪੂ ਮਿੰਨਤਾਂ ਕਰਦਾ ਕਿ ਨਾ ਭੇਜਿਓ ਜੀ, ਬੱਚਾ ਸਾਡਾ ਪੜ੍ਹਨ ਵਾਲਾ, ਇਹ ਪੜ੍ਹੂਗਾ ਜੀ, ਤੁਸੀਂ ਇਹਨੂੰ ਸਕੂਲ 'ਚ ਰੱਖਿਓ। ਜਦੋਂ ਸਕੂਲ 'ਚੋਂ ਫੋਨ ਮਾਂ ਪਿਓ ਨੂੰ ਇਸ ਲਈ ਆ ਸਕਦਾ ਕਿ ਘਰੇ ਭੇਜ ਦਾਂਗੇ, ਜਵਾਕ ਪੜ੍ਹਦਾ ਨਹੀਂ ਗਾ, ਨੰਬਰ ਘੱਟ ਆ ਗਏ, ਤੇ ਫਿਰ ਜਵਾਕ ਨੂੰ ਕੀ ਕੁਛ ਕਿਹਾ ਹੋਊਗਾ ਸਕੂਲ ਵਾਲਿਆਂ ਨੇ? ਕਿ ਉਹ ਇਸ ਗੱਲ ਨੂੰ ਦਿਲ ਤੇ ਲਾ ਗਿਆ ਕਿ ਇਹ ਤਰੀਕਾ ਸਹੀ ਹੈ? ਜੇ ਉਹ ਜਵਾਕ ਦਸਵੀਂ ਦੇ ਵਿੱਚ ਟੌਪ ਬੱਚਿਆਂ 'ਚ ਰਿਹਾ, ਚੰਗੇ ਨੰਬਰ ਲੈ ਕੇ ਪਾਸ ਹੋ ਕੇ ਆਇਆ ਪਿੰਡੋਂ, ਤੇ ਹੁਣ ਤਾਂ ਉਹ ਤੁਹਾਡੇ ਕੋਲ ਹੈ, ਹੋਸਟਲ 'ਚ ਹੈ, ਸਕੂਲ 'ਚ ਹੈ, ਉੱਥੇ ਹੀ ਰਹਿੰਦਾ ਹੈ, ਫਿਰ ਜ਼ਿੰਮੇਵਾਰੀ ਤੁਹਾਡੀ ਹੈ। ਤੇ ਜੇ ਉਹਦੇ ਨੰਬਰ ਘੱਟ ਆਏ ਨੇ ਤਾਂ ਤੁਸੀਂ ਦੇਖੋ ਕਿਉਂ ਘੱਟ ਆਏ। ਪਰ ਜੇਕਰ ਤੁਸੀਂ ਉਸ ਗੱਲ ਦੇ ਹਵਾਲੇ ਨਾਲ ਉਸ ਨੂੰ ਇਹ ਸਮਝਾਉਣਾ ਚਾਹੁੰਦੇ ਹੋ ਕਿ ਤੇਰੀ ਜ਼ਿੰਦਗੀ ਖਤਮ, ਤੇਰੇ ਪੱਲੇ ਕੁਛ ਨਹੀਂ, ਤੂੰ ਕੁਛ ਨਹੀਂ ਬਣ ਸਕਦਾ, ਜਿਹੜੇ ਆਹ ਅੱਜ ਕੱਲ੍ਹ ਕੁਝ ਬੋਲ ਬੋਲੇ ਜਾਂਦੇ ਆ ਜਵਾਕਾਂ ਨੂੰ, ਇਹ ਤਰੀਕਾ ਵੀ ਸਹੀ ਨਹੀਂ ਹੈ। ਸੋ ਇਹ ਖੁਦਕੁਸ਼ੀ ਦੇ ਕਾਰਨਾਂ ਦੀ ਜਾਂਚ ਹੋਣੀ ਹੈ, ਪਰ ਜਿਨ੍ਹਾਂ ਦਾ ਜਵਾਕ ਗਿਆ ਉਹ ਜਵਾਕ ਨਹੀਂ ਹੁਣ ਮੁੜਨਾ। ਪਰ ਉੱਥੇ ਉਸੇ ਹੋਸਟਲ 'ਚ, ਉਸੇ ਸਕੂਲ 'ਚ, ਉਹਦੀ ਕਲਾਸ ਤੋਂ ਲੈ ਕੇ ਉਹ ਸਕੂਲ ਦੇ ਵਿੱਚ ਜਿਹੜੇ ਹੋਰ ਜਵਾਕ ਪੜ੍ਹਦੇ ਨੇ, ਅੱਜ ਉਹਨਾਂ ਦੀ ਮਾਨਸਿਕ ਸਥਿਤੀ ਕੀ ਹੋਣੀ ਹੈ ਇਸ ਘਟਨਾ ਤੋਂ ਬਾਅਦ ਸੋਚ ਕੇ ਦੇਖੋ।
ਆ ਨਿਤ ਦਿਨ ਖਬਰਾਂ ਆ ਜਾਂਦੀਆਂ ਕੋਟਾ ਤੋਂ। ਹੁਣ ਕੋਟਾ ਦੀ ਉਹ ਇੱਕ ਕੁੜੀ ਆਪਣੇ ਮਾਪਿਆਂ ਨੂੰ ਲਿਖ ਕੇ ਕਹਿੰਦੀ, ਮੇਰੇ ਤੋਂ ਨਹੀਂ ਜੇਈ ਹੋਣੀ, ਖੁਦਕੁਸ਼ੀ ਕਰ ਗਈ। ਮਤਲਬ ਇਹਦਾ ਮਤਲਬ ਮਾਂ ਪਿਓ ਵੀ ਇਸ ਕਦਰ ਦਬਾਅ ਰੱਖਦੇ ਨੇ ਕਿ ਆਹੀ ਬਣਨਾ, ਆਹੀ ਕਰ, ਡਾਕਟਰੇ ਬਣ, ਇੰਜੀਨੀਅਰੇ ਬਣ, ਸੀਏ ਬਣ, ਹੈਂ ਡੀਸੀਓ ਬਣ, ਆਈਐਸ ਪੀਸੀਐਸ ਕਲੀਅਰ ਕਰਨਾ। ਸੋ ਕਈ ਵਾਰ ਮਾਪੇ ਆਪਣੇ ਸੁਪਨੇ ਜਵਾਕਾਂ 'ਚੋਂ ਪੂਰੇ ਕਰਨ ਦੀ ਕੋਸ਼ਿਸ਼ ਦੇ ਵਿੱਚ ਉਹਨਾਂ ਦੇ ਉੱਤੇ ਦਬਾਅ ਇੰਨਾ ਪਾ ਲੈਂਦੇ ਨੇ ਕਿ ਬੱਚੇ ਕਿਸੇ ਗਲਤ ਰਾਹ ਤੇ ਤੁਰ ਪੈਂਦੇ ਨੇ। ਸੋ ਇਸ ਲਈ ਮਾਪਿਆਂ ਤੋਂ ਲੈ ਕੇ ਸਕੂਲ ਤੱਕ ਦੀ, ਸਰਕਾਰਾਂ ਤੱਕ ਦੀ ਭੂਮਿਕਾ ਗੌਰ ਮੰਗਦੀ ਹੈ ਕਿ ਇਸ ਮਸਲਿਆਂ ਦੇ ਉੱਤੇ ਜਵਾਕ ਨੂੰ ਖੁੱਲ੍ਹਾ ਛੱਡੋ ਤੇ ਬੱਚਿਆਂ ਨੂੰ ਵੀ ਇਹ ਸਮਝਣਾ ਪੈਣਾ ਕਿ ਇੱਕ ਦਰਵਾਜ਼ਾ ਬੰਦ ਹੋ ਜਾਵੇ ਤਾਂ ਤਿੰਨ ਖੁੱਲ੍ਹੇ ਹੁੰਦੇ ਨੇ। ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਚਾਰ ਦਰਵਾਜ਼ੇ ਇਸ ਗੱਲ ਦਾ ਪ੍ਰਤੀਕ ਨੇ ਕਿ ਚੌਂ ਦਰਵਾਜ਼ੇ ਹੈ। ਜ਼ਿੰਦਗੀ ਦੇ ਵਿੱਚ ਕੁਝ ਵੀ ਆਖਰੀ ਨਹੀਂ ਹੁੰਦਾ। ਫੇਲ ਹੋ ਜਾਣ ਦਾ ਮਤਲਬ ਜ਼ਿੰਦਗੀ ਮੁੱਕ ਜਾਣਾ ਨਹੀਂ ਹੁੰਦਾ। ਸੋ ਇਸ ਲਈ ਇਹਨਾਂ ਪਹਿਲੂਆਂ ਤੇ ਗੌਰ ਕਰਨੀ ਬਣਦੀ ਸੀ। ਉਸੇ ਵੱਲ ਨੂੰ ਅਸੀਂ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼, ਲੋਕਾਂ ਲਈ।